ਆ ਜਾਓ ਵੀ, ਆ ਜਾਓ, ਆ ਜਾਓ ਸੰਗਤ, ਸ਼ਾਬਾਸ਼। ਹਾਂ,
ਇੱਕ ਕੰਮ ਕਰਦਾ ਤੂੰ ਹੋਰ ਕੱਢਣ ਲਾਦਾ ਬੰਦਾ।
ਆ ਸ਼ੂਟ ਨਾਲ ਦੀ ਪਾਣੀ ਉਹ ਪਿਆ, ਸ਼ੂਟ ਨਾਲ ਦੀ ਬੰਦ।
ਅੱਜ ਸੂਟ ਨਾਲ ਦੀ ਪੱਗ ਬੰਨੀ ਹੈ।
ਪਾਣੀ ਲੈ ਲਓ।
ਆ ਭੈਣ, ਉਹ ਇੱਕ ਨਾ ਵੀਡੀਓ ਵਾਲੇ ਨਾਲ।
ਅੱਜ ਭਜਨ ਸਿੰਘ ਸਨ of ਜੀਵਾ ਸਿੰਘ ਦੇ ਘਰੇ ਚਾਹ ਦਾ ਭੰਡਾਰਾ, ਨਾਲ ਬ੍ਰੈਡ।
ਲਓ ਵੀ, ਪਾਣੀ ਲੈ ਲਓ ਵੀ, ਕਿਹਨੇ ਪਾਣੀ ਲੈਣਾ?
ਅੱਜ ਆਪਣੇ ਜਿੰਨੇ ਬੱਚੇ ਬਾਹਰ ਗਏ ਆ ਸਾਰੇ। ਹਾਂ ਹਾਂ, ਮੈਂ ਕਹਿੰਦਾ ਇਹ ਤਾਂ ਅੱਗੇ ਕਹਿੰਦੇ ਆ।
ਨਹੀਂ, ਅੱਗੇ ਕਹਿੰਦਾ ਯਾਦ ਕਰਦੇ ਨੇ, ਮੈਂ ਵੀ
ਸਵਾਦ ਆ ਗਿਆ, ਰਿਸ਼ਤਾ ਕਰਾ।
ਉਹਨੇ
ਹੈਗਾ ਹੈਗਾ ਹਲੇ ਭਜਨ।
ਉਹ ਕਿਹੜਾ ਦੁਪੱਟਾ ਆਇਆ ਲਵੇ ਟੀਕਾ ਲਾਈ।
ਚੂਰ ਲੈਣਾ।
ਇੱਥੋਂ ਫੜ ਕੇ ਬਾਹਰ ਵੀ ਬੁੜੀਆਂ ਬੜੀਆਂ ਬਣਾ ਲਿਆ।
ਅੰਦਰਲੀ ਬਣ ਗਏ। ਆ ਮੰਜਾ ਗਾਂਢ ਪਾ ਲਓ।
ਪੈਸਾ ਨਾ ਪੈਸਾ।
ਏ ਭਾਈ ਵਾਲਿਆਂ ਦਾ YouTube ਆ, ਉਹ ਉਹ ਤੇ ਪਾਉਂਦੇ ਹੁੰਦੇ ਆ। ਯਾਦਾਸ਼ਤਾਂ ਰਹਿ ਜਾਂਦੀਆਂ ਪੁਰਾਣੇ ਬੰਦੇ ਵੀ ਆਹ ਆਹ ਬੰਦੇ ਅਸੀਂ ਭਾਈ। ਹਾਂ, ਜ਼ਰੂਰ ਬਾਬਾ ਜੀ, ਜ਼ਰੂਰ। ਹੂੰ।
ਮੈਂ ਜਾਂਦਾ ਸੱਤ ਦਿਨ ਬਾਅਦ, ਸੱਤ ਘੰਟੇ ਨਾਲ ਭੁੱਖ ਮੁੜ ਆਉਂਦੀ ਆ।
ਐਵੇਂ ਨੀ ਇਹ।
ਤੇ ਮੈਂ ਚੱਲਦਾ ਇਕੱਲਾ ਹੀ ਆ, ਗੈਸ ਵੇਖ ਲਿਆਓ ਮੌਲ ਨਾਲ ਨਾ
ਸਾਰੇ ਆ, ਕੋਈ ਨਹੀਂ ਛੱਡਿਆ।
ਤੇ ਪੰਜ ਛੇ ਘੰਟੇ ਚਲਾ ਕੇ, ਛੇ ਘੰਟੇ ਚਲਾ ਕੇ ਬ੍ਰੇਕ, ਫੇਰ ਰੋਟੀ ਅੱਧਾ ਘੰਟਾ ਰੈਸਟ ਕਰਕੇ ਆ ਕੇ
ਠੀਕ ਆ, ਅੱਜ ਵਾਲਾ ਚਾਹ ਦਾ ਭੰਡਾਰਾ ਭਜਨ ਕੇ ਘਰੇ।
ਆਹ ਲਓ ਜੀ ਬਾਬਾ ਜੀ। ਹੂੰ।
ਫੇਰ ਰੋਟੀ ਦਾ ਖਾਣਾ ਦੀ ਚਾਹ ਬਣਾ ਕੇ ਫੇਰ ਖਾਣੀ ਆ। ਮੈਂ ਬਾਹਰ ਖਾਂਦਾ ਹੀ ਨਹੀਂ, ਮੈਂ ਆਪਦਾ ਖਾਣਾ ਘਰ ਦੇ ਸਭ ਦੁੱਧ ਤੋਂ ਲੈ ਕੇ ਸਭ ਘਰ ਦੇ।
ਡੱਬੇ ਦਾਲ ਸਬਜ਼ੀ ਦੇ ਨਹੀਂ ਮੁੱਕਦੇ ਗੇ।
ਉਹ ਤਾਂ ਕੋਈ ਨਹੀਂ।
ਉਹਦੇ ਬਾਅਦ ਰੋਟੀਆਂ ਖਾਧੀਆਂ ਜਾਂਦੀਆਂ ਸਰਦਾਰਾਂ ਦੀਆਂ ਵੱਧ ਤੋਂ ਵੱਧ।
ਸਾਡੇ ਤਾਂ ਕਹਿੰਦੇ ਚਾਲੀ ਰੋਟੀਆਂ ਤਿਆ- ਤਿਆਰ ਕਰਦੇ, ਸਬਜ਼ੀਆਂ ਤਿਆਰ ਕਰਦੇ ਉੱਥੇ।
ਇਹ ਹਿਸਾਬ
ਪੰਦਰਾਂ ਦਿਨਾਂ ਬਾਅਦ ਮੁੱਕਦੇ ਹੁੰਦੇ ਹਨ।
ਇਹ ਮਨਜਿੰਦਰ ਲਿਖਿਆ ਹੈ,
ਉਹ ਡਬਲ ਕੰਮ ਹੋ ਜਾਂਦਾ।
ਹਾਂ, ਉਹ ਚਾਲੀ ਰੋਟੀਆਂ ਕਹਿੰਦੇ ਤਿਆਰ ਕਰਦੇ।
ਹੂੰ
ਲਿਖਾਈ ਮਨਜਿੰਦਰ ਦੀ ਆ ਇਹ।
ਹੂੰ ਪੜ੍ਹਿਆ ਲਿਖਿਆ ਮੁੰਡਾ ਹੈ ਤਾਂ।
ਅੱਡੋ ਅੱਡ ਪਾ ਕੇ ਚਾਰ ਚਾਰ
ਨਵਜੋਤ ਸਿੰਘ ਜੋਤ ਜੀ।
ਉਹਦਾ ਤਾਜ਼ੀਆਂ
ਜੋਧ, ਜੋਤ ਲਿਖਿਆ ਪਿਆ, ਜੋਧ ਆ।
ਮੈਂ ਰੋਟੀ ਨਹੀਂ।
ਕੌਣ ਆ ਇਹ?
ਉਹਨਾਂ ਦਾ ਮੱਖਣ ਕਾ।
ਆਪਣੇ ਬੱਚੇ ਤਾਂ ਲੋੜ ਹੀ ਨਹੀਂ ਕਰਦੀ।
ਠੀਕ ਆ।
ਅੱਛਾ,
ਕਮਾਏ ਦਾ।
ਉਹ ਕੰਮ ਬਾਕੀ ਹੋ ਗਿਆ।
ਠੀਕ ਆ।
ਬਾਹਰ ਥੋੜੀ ਗਿਆ।
ਆ ਭੋਗ ਲਵਾਓ ਜੀ ਬਾਬਾ ਜੀ।
ਲਓ ਵੀ, ਚੱਲ ਖਾਲਸਾ ਜੀ।
ਲਾ ਫੜੀ ਕਰਾਂ,
ਬਸ ਕੋਈ ਨਹੀਂ,
ਇੱਥੇ ਰੱਖ ਲਈ, ਉੱਥੇ ਲੈ ਚਲੋ ਉਧਰ ਫੋਟੋਆਂ ਕੋਲੇ।
ਹੈਲੋ,
ਫੋਟੋਆਂ ਕੋਲੇ ਤੇ ਉੱਤੇ ਦੇ
ਆਹੋ ਆਹੋ, ਤੇ ਰੁਮਾਲ ਦੇਵੋ।
ਅਸੀਂ ਅੰਦਰ ਬੈਠੇ ਆ ਭਜਨ ਦੇ ਘਰੇ।
ਆਹੋ,
ਦੇ ਦੇ ਨਾ।
ਹਾਂ ਜੀ, ਅੰਦਰ ਬੈਠੇ ਆ ਜੋ।
ਇੱਥੇ ਆਪਣਾ ਪੈਪ ਜਿਹਾ ਪਿਆ ਸੀਗਾ, ਉਹ ਫੜਾਈ ਰਾਈਫਲ ਪਹਿਲੇ ਪਾਸੇ ਵੀ।
ਹਾਂ, ਅੰਦਰ ਆ। ਸਾਰੇ ਹੀ ਗਾਹ ਲੰਘੀ ਆ। ਆਹ ਤੇ ਮਗਰ ਪਈ ਦਨਾਲੀ। ਬੁੜਗਾ ਦੇਖ ਕੇ ਸਾਰੇ ਗਾਹ ਲੰਘ ਜਾਂਦੇ।
ਅੱਜ ਸੋਟੀ ਭੁੱਲਿਆ ਖੜੀ, ਬਾਬਾ ਛਡਾਈ ਦਊਗਾ।
ਉਹ ਜੱਗ ਜਾਂਦਾ ਨਾ ਹੈਗੀ ਬਾਹਰ ਰਹਿ ਵੀ ਜਗਦਾ ਪਤਾ ਨਹੀਂ ਲੱਗਦਾ ਕਹਿੰਦੇ।
ਇਹ ਤਿਲਕ ਜਾਣੀਆਂ ਇਹ।
ਹੁਣ ਚੱਕ ਲਾਂਗੇ ਉੱਥੋਂ ਚੱਲ।
ਓਏ ਆਹੋ, ਬਸ ਚੱਲ ਕੋਈ ਨੀ, ਘਰੋਂ ਮੰਗਾ ਲੈਨੇ ਆ। ਆ ਜਾ, ਚੱਲ ਉੱਥੇ ਹੀ ਰੱਖਦਾ ਪਾਸੇ ਤੇ, ਉਹ ਉੱਥੇ ਰੱਖ ਲੈ ਉੱਚੇ ਜਿਹੇ ਥਾਂ ਤੇ।
ਲਓ ਜੀ,
ਆ ਜਾ ਭਜਨ,
ਲਓ ਜੀ।
ਉਹ ਉੱਥੇ ਰੱਖ ਚੱਲ।
ਉੱਥੇ ਰੱਖ ਲਓ ਅੰਦਰ।
ਆਹ
ਉੱਥੇ ਪ- ਬਾਬੇ ਦੀ ਫੋਟੋ ਕੋਲੇ ਲਾ ਦਿਓ ਇੱਥੇ ਹੀ।
ਆ ਜਾਂਦੇ।
ਲਾ ਦੇ ਕੇ ਜੁੱਤੀ ਇੱਥੇ ਆ ਨਾ ਭਜਨ, ਇੱਥੇ ਫੜ ਲਈ ਆਪਾਂ ਨੇ, ਨਾਲ ਹੀ ਵੀਡੀਓ ਬਣ ਜੂਗੀ।
ਹਾਂਜੀ ਹਾਂਜੀ ਹਾਂਜੀ, ਹਾਂ ਲਿਓ।
ਮੂਹਰਲੇ ਪਾਸੇ ਖੜ ਜੀ ਉੱਥੇ।
ਹਾਂ ਦਵਿੰਦਰ ਪੁੱਤ।
ਇਹ ਮਤਲਬ ਕੈਮਰਾ ਮੂਹਰਲਾ ਚੱਲੂਗਾ ਮਗਰਲਾ?
ਮਗਰਲਾ।
ਅੱਛਾ।
ਮਗਲੇ ਜਿਹੜੀ ਮਗਰਲਾ ਪਾਸਾ ਛੱਡੇ ਨੂੰ ਕਰਦੀ।
ਹਾਂ ਹਾਂ ਹਾਂ। ਰਮਨ ਨੂੰ ਸੱਦ ਲੈਂਦੇ।
ਰਮਨ ਸਾਡਾ ਨਹੀਂ।
ਜੁੱਤੀ ਲਾ ਇਹ ਸੱਤੇ ਵਜੇ ਕਰਨੀ ਸੁੱਖ ਸ਼ਾਂਤੀ ਦੀ ਨਾ।
ਆਇਆ ਪੁੱਤ। ਹਾਂਜੀ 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 ਹਾਂਜੀ।
ਹਾਂ ਠੀਕ।
ਮਹਾਰਾਜ ਬਸ ਚੜ੍ਹਦੀ ਕਲਾ, ਸੇਵਾ ਕਰਨ ਵਾਲੇ ਮਹਾਰਾਜ।
ਚੜ੍ਹਦੀ ਕਲਾ ਵਾਸਤੇ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਅਰਦਾਸ ਸਤਿਗੁਰ ਪੂਰੇ ਪਾਤਸ਼ਾਹ ਏਕ ਓੰਕਾਰ ਸ੍ਰੀ ਵਾਹਿਗੁਰੂ ਫਤਿਹ। ਵਾਰ ਸ੍ਰੀ ਭਗਉਤੀ ਪਾਤਸ਼ਾਹੀ ਦਸਵੀਂ ਪ੍ਰਥਮ ਭਗਉਤੀ ਸਿਮਰ ਕਾ ਗੁਰੂ ਨਾਨਕ ਲਈ ਧਿਆਇ, ਫਿਰ ਅੰਗਦ ਗੁਰ ਤੇ ਅਮਰਦਾਸ, ਗੁਰੂ ਰਾਮਦਾਸਾ ਹੋਈ ਸਹਾਇ, ਗੁਰੂ ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਜੀ ਧਿਆਈਐ, ਜਿਸ ਡਿਠਿਆਂ ਸਭ ਦੁੱਖ ਜਾਏ। ਗੁਰੂ ਤੇਗ ਬਹਾਦਰ ਜੀ ਸਿਮਰਿਆ ਕਰ ਨੌ ਨਿਧ ਆਵੇ ਤਾਹਿ ਸਭ ਥਾਈ ਹੋਣਾ ਜੀ ਸਹਾਇ। ਦਸਵੇਂ ਪਿਤਾ ਗੁਰੂ ਗੋਬਿੰਦ ਸਾਹਿਬ ਮਹਾਰਾਜ ਅੰਮ੍ਰਿਤ ਕੇ ਦਾਤੇ ਜਗਤ ਗੁਰੂ ਪੰਥ ਦੇ ਵਾਲੀ, ਅਨੰਦਪੁਰ ਕੇ ਵਾਸੀ ਸਰਬੰਸ ਦਾਨੀ ਸਭ ਥਾਈ ਹੋਣਾ ਜੀ ਸਹਾਇ।
ਦਸਾਂ ਪਾਤਸ਼ਾਹੀਆਂ ਜੀ ਦੀ ਆਤਮਿਕ ਜੋਤ, ਗਿਆਨ ਸਰੂਪ ਜਾਗਦੀ ਜੋਤ, ਕਲਯੁਗ ਕੀ ਓਟ, ਚਵਰ ਛਤਰ ਤਖਤ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਠ ਉਪਦੇਸ਼ ਦਾ ਧਿਆਨ ਧਰ ਖਾਲਸਾ ਸਾਹਿਬ ਬੋਲਣਾ ਜੀ ਸ੍ਰੀ ਵਾਹਿਗੁਰੂ ਵਾਹਿਗੁਰੂ। ਸਤਿਗੁਰਾਂ ਦੇ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, ਚਾਲੀ ਮੁਕਤੇ, ਹਟੀਆਂ ਜਪੀਆਂ ਤਪੀਆਂ, ਜਿਨ੍ਹਾਂ ਨੇ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ, ਤੇਗ ਵਾਹੀ ਦੇ ਸੁਣ ਕੇ ਅਣਡਿੱਠ ਕੀਤਾ, ਭਾਣਾ ਮੰਨਿਆ, ਸਿੱਖੀ ਸਿਦਕੀ ਸੰਸਾ ਸੰਗ ਨਿਭਾਈ, ਉਹਨਾਂ ਦੀ ਪਵਿੱਤਰ ਕਮਾਈ ਦਾ ਧਿਆਨ ਧਰ ਖਾਲਸਾ ਸਾਹਿਬ ਬੋਲਣਾ ਜੀ ਸ੍ਰੀ ਵਾਹਿਗੁਰੂ ਵਾਹਿਗੁਰੂ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਠ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਲਹਾਈਆਂ, ਚਰਖੜੀਆਂ ਤੇ ਚੜ੍ਹੇ, ਤਾਨਾ ਨਾਲ ਚੜਾਏ, ਗੁਰਦੁਆਰਿਆਂ ਦੀ ਸੇਵਾ ਦੇ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸੱਚ ਬੋਲਿਆ, ਉਹਨਾਂ ਦੀ ਪਵਿੱਤਰ ਕਮਾਈ ਦਾ ਧਿਆਨ ਧਰ ਖਾਲਸਾ ਸਾਹਿਬ ਬੋਲਣਾ ਜੀ ਸ੍ਰੀ ਵਾਹਿਗੁਰੂ ਵਾਹਿਗੁਰੂ। ਆਪ ਜੀ ਦੇ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਸਾਧ ਦਾਨ, ਭਰੋਸਾ ਦਾਨ, ਦਾਨਾ ਸਰਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਕੇ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ, ਜੁਗੋ ਜੁਗ ਅਟਲ ਧਰਮ ਕਾ ਜੈ ਜੈਕਾਰ। ਖਾਲਸਾ ਸਾਹਿਬ ਬੋਲਣਾ ਜੀ ਸ੍ਰੀ ਵਾਹਿਗੁਰੂ ਵਾਹਿਗੁਰੂ। ਆਪ ਜੀ ਦੇ ਸੱਚਖੰਡ ਹਜੂਰ ਸਾਹਿਬ ਤੋਂ ਲੈ ਕੇ ਪਰਜੰਤ ਪੰਜਾਂ ਤਖਤਾਂ, ਸਮੂਹ ਗੁਰੂ ਕੇ ਝੰਡਿਆਂ, ਸਰੋਵਰਾਂ ਜੋੜ।